ਚੀਜ਼ ਚਿੱਲੀ ਆ ਗਿਆ ਭਾਜੀ।
ਓਏ ਹੋਏ ਹੋਏ।
ਠੀਕ ਆ ਜੀ, ਅੱਗੇ ਚਾਂਪ ਆ ਗਈ ਜੀ ਫਿਰ।
ਮਹਾਰਾਜ, ਪੂਰੀ ਧੰਨ ਧੰਨ ਕਰਾਈ ਜੇ ਤੁਸੀਂ।
ਹਾਂਜੀ ਹਾਂਜੀ।
ਇੱਧਰ ਕੀ ਆਈਟਮ ਜੇ?
ਇਹ ਵੈਜ ਕ੍ਰਿਸਪੀ ਆ ਗਈ।
ਓਕੇ।
ਹਾਂਜੀ।
ਇੱਧਰ ਭਾਜੀ ਕੀ ਲਾਤਾ ਜੇ?
ਚਾਈਨੀਜ਼ ਨੂਡਲ ਆ ਗਏ ਭਾਜੀ।
ਓਕੇ।
ਠੀਕ ਹੈ ਜੀ।
ਵਾਹ ਬਈ ਵਾਹ। ਤੇ ਭਾਜੀ ਜਿੰਨੀ ਵੀ ਆਈਟਮ ਸਾਰੀ ਫਰੈਸ਼ ਲਾਈ ਜੇ ਤੁਸੀਂ।
ਚਲੋ ਬਿਲਕੁਲ। ਸਾਰੀ ਫਰੈਸ਼ ਭਾਜੀ, ਨਾਲ ਨਾਲ ਹੀ ਤੁਹਾਡੇ ਸਾਹਮਣੇ ਦੇਖੋ। ਇੱਕ ਆਮ ਕੈਟਰਿੰਗ ਵਾਲੇ ਕਰਦੇ ਆ ਵੀ ਉਹ ਡਿਸਪੋਜ਼ਲ ਵਰਤਦੇ ਆ, ਉਹ ਕਿਨ ਕੱਪੜੇ ਪਾਏ ਹੁੰਦੇ ਆ, ਜਦੋਂ ਮਾੜਾ ਮੋਟਾ ਚਟਨੀ ਡੁੱਲੇ ਤੇ ਉਹ ਥੱਲੇ ਚੱਲ ਗਈ ਜੀ।
ਅੱਛਾ, ਠੀਕ ਆ,
ਆ ਸਾਰੀ ਪਲੇਟ ਵੀ ਦੂਜੀ ਵਰਤਦੇ ਜੀ, ਆਈ ਮਾਈਲਾ ਮੈਟ ਦੀ ਵਰਤੀ ਦੀ।
ਸਹੀ ਹੈ ਜੀ।
ਇਹ ਭਾਜੀ ਆ ਗਈ ਕੌਫੀ ਦੀ ਆਈਟਮ, ਕੌਫੀ ਆ ਗਈ ਜੀ। ਮਸ਼ੀਨ ਦੇਖੋ ਭਾਜੀ।
ਕੌਫੀ ਭਾਜੀ ਕਿਹੜੀ ਕਿਹੜੀ ਦਿੰਦੇ ਜੇ ਤੁਸੀਂ?
ਭਾਜੀ ਗ੍ਰੀਨ ਟੀ ਪੀ ਲਓ, ਫਿੱਕੀ ਪੀ ਲਓ, ਮਿੱਠੀ ਪੀ ਲਓ, ਜਿਹੜੀ ਜਿੰਨੀ ਵੈਰਾਈਟੀ ਦੀ ਕਹੋਗੇ ਨਾ ਉਨੀ ਵੈਰਾਈਟੀ ਬਣ ਜਾਊਗੀ। 4 ਤੋਂ 5 ਲੱਖ ਦੀ ਮਸ਼ੀਨ ਆ ਭਾਜੀ ਇਹ।
ਅੱਛਾ,
ਹਾਂਜੀ ਬਿਲਕੁਲ ਜੀ। ਇਹ ਭਾਜੀ ਮਾਊਂਟਲ ਆ ਗਿਆ ਆਪਣਾ ਜੀ, ਆ ਮਾਊਂਟਲ ਦਾ ਆ ਗਿਆ ਜੀ ਕਾਊਂਟਰ।
ਇਹ ਮੌਕਟੇਲ ਦਾ ਕਾਊਂਟਰ ਆ ਗਿਆ ਮਹਾਰਾਜ। ਓਏ ਹੋਏ ਹੋਏ।
ਦੇਖੋ ਭਾਜੀ ਨਾਲ ਫਰੈਸ਼ ਮਜੀਟੋ ਵਗੈਰਾ ਸਭ ਸਾਹਮਣੇ ਲਾਈਵ ਬਣਦਾ ਪਿਆ।
ਅੱਛਾ
ਇੱਕ ਗਲਾਸੀ ਦੇਖੋ ਭਾਜੀ ਮੋਟਰ ਵਾਲੀ, ਇੱਕ ਤਾਂ ਡਿਸਪੋਜ਼ਲ ਵਰਤਦੇ ਆ ਨਾ, ਡਿਸਪੋਜ਼ਲ ਨਹੀਂ ਵਰਤਦੇ ਆਪਾਂ ਜੀ।
ਅੱਛਾ, ਇਹ ਕੱਚ ਦੀ ਆ ਮਹਾਰਾਜ?
ਗਲਾਸੀ ਕੱਚ ਦੀ ਦੇਖੋ ਭਾਜੀ। ਹਾਂਜੀ, ਫੈਂਸੀ ਗਲਾਸੀ ਹੈ ਜੀ ਭਾਜੀ।
ਇਹ ਕਿਤੇ ਭਾਜੀ ਟੁੱਟ ਟੱਟ ਗਈ ਤੇ ਕਿਤੇ ਪੈਸੇ ਨਾ ਪਾ ਦਿਓ ਘਰ ਵਾਲਿਆਂ ਨੂੰ।
ਉਹ ਨਹੀਂ ਜੀ ਮਹਾਰਾਜ, ਨਹੀਂ ਨਹੀਂ ਨਹੀਂ। ਜੂਸ ਆ ਗਿਆ ਭਾਜੀ ਆਪਣਾ, ਫਰੈਸ਼ ਜੂਸ ਆ, ਨਾਲ ਨਾਲ ਲਾਈਵ ਚੱਲਦਾ ਪਿਆ ਜੀ।
ਅੱਛਾ, ਓਏ ਹੋਏ ਹੋਏ ਹੋਏ।
ਇਹ ਨਹੀਂ ਵੀ ਕਈ ਪਤੀਲੇ ਭਰ ਕੇ ਪਹਿਲਾਂ ਕੱਢ ਛੱਡਦੇ, ਉਹ ਨਹੀਂ, ਨਾਲ ਨਾਲ ਲਾਈਵ ਚੱਲਦਾ।
ਅੱਛਾ, ਇਹ ਕਿੰਨੂ ਦਾ ਜੂਸ ਆ?
ਕਿੰਨੂ ਦਾ ਜੂਸ ਆ ਜੀ।
ਮਹਾਰਾਜ ਤੁਸੀਂ ਤੇ ਧੰਨ ਧੰਨ ਕਰੀ ਜਾਣ ਡੇ ਭਾਜੀ ਐ ਛਾਏ ਪਏ ਜੇ ਮਹਾਰਾਜ, ਐ ਫਰੈਸ਼ ਜੂਸ ਜੇ ਇੱਧਰ ਕਿੰਨੂ ਦਾ ਚੱਲਣ ਡਿਆ ਮਹਾਰਾਜ।
ਬਿਲਕੁਲ ਜੀ ਬਿਲਕੁਲ, ਧੰਨ ਧੰਨ ਕਰਾਉਣੀ ਪੈਂਦੀ ਆ ਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਕੱਲਾ ਇਹ ਨਾ ਖੰਡ ਖੁੰਡ ਨਾ ਪਾ ਦਿਓ ਮੁੜ ਕੇ ਜਿਆਦੀ ਵਿੱਚ।
ਨਹੀਂ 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 ਨਹੀਂ, ਨਾਲ ਨਾਲ ਲਾਈਵ ਚੱਲਦਾ ਪਿਆ ਜੀ, ਵਧੀਆ ਹੋਊਗਾ, ਤਾਜ਼ਾ ਜੂਸ ਆ ਜੀ। ਫੇਵਰੇਟ ਆਈਟਮ ਬੱਚਿਆਂ ਦੀ ਸੈਂਡਵਿਚ, ਗ੍ਰਿਲ ਸੈਂਡਵਿਚ ਪੱਕੀ ਦੇਖੋ, ਨਾਲ ਨਾਲ ਸਟਫਿੰਗ ਹੁੰਦੀ ਪਈ ਜੇ ਦੇਖੋ,
ਅੱਛਾ, ਸੈਂਡਵਿਚ ਆ। ਓਏ ਹੋਏ ਹੋਏ ਭਾਜੀ, ਸਟਫਿੰਗ ਪੂਰੀ ਐ ਲੋਡਡ ਰੱਖੀ ਜੇ।
ਪੂਰੀ ਪੂਰੀ ਲੋਡਡ ਭਾਜੀ, ਲੋਡਡ ਸਾਹ ਵਰਤੀਆਂ ਬੀਬਾ ਦੀਆਂ।
ਤੇ ਸੌਸਾਂ ਕਿਹੜੀਆਂ ਵਰਤਦੇ ਜੇ?
ਵੇਖੋ ਭਾਈ, ਚੈੱਕ ਕਰੋ, ਇਹ ਨਹੀਂ ਵੀ ਕੋਈ ਕੈਟਰਿੰਗ ਕੀਤੀ ਆ ਤੇ ਹਲਕੀ ਪਾ ਦੋ ਸੋਸ, ਸੋਸ ਵਗੈਰਾ ਸਾਹਮਣੇ ਤੁਹਾਡੇ ਲਾਈਵ ਚੱਲਦਾ ਪਿਆ ਜੀ।
ਓਏ ਹੋਏ ਹੋਏ ਮਹਾਰਾਜ, ਪੂਰੇ ਜਿਹੜੇ ਰੈਸਟੋਰੈਂਟ 'ਚ ਵਰਤਦੇ ਆ ਬਸ ਉਹੋ ਹੀ ਆ, ਪੂਰੀ ਧੰਨ ਧੰਨ ਕਰਾਈ।
ਬਿਲਕੁਲ ਜੀ ਬਿਲਕੁਲ, ਉਹੀ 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 ਭਾਜੀ, ਰੈਸਟੋਰੈਂਟ ਵਾਲਾ ਕੰਮ ਆ ਜੀ ਇਹ।
ਤੇ ਆਹ ਜੇ ਮਗਰ ਮਹਾਰਾਜ ਇੱਧਰ।
ਦੇਖੋ ਭਾਜੀ ਲਾਈਵ ਚੱਲਦਾ ਪਿਆ ਜੇ, ਪੀਜ਼ਾ ਬਣਦਾ ਪਿਆ ਜੇ।
ਓਏ ਹੋਏ ਹੋਏ ਹੋਏ।
ਬੱਚਿਆਂ ਦੀ ਪਸੰਦ ਆਏ ਪਹਿਲੀਆਂ, ਬੱਚਿਆਂ ਨੂੰ ਮੁੱਖ ਰੱਖਦੇ ਹੋਏ ਇਹ ਚੀਜ਼ਾਂ ਚੱਲਦੀਆਂ ਜੀ।
ਇਹ
ਆ ਵੀ ਭਾਜੀ ਆਟੇ ਦਾ ਜੇ, ਮੈਦੇ ਦਾ ਪੀਜ਼ਾ ਨਹੀਂ ਹੈਗਾ ਵੀ ਲੋਕਾਂ ਦੇ ਪੇਟ 'ਚ ਜੰਮਿਆ ਰਹੇ, ਆਟਾ ਜੇ।
ਅੱਛਾ, ਬੇਸ ਇਹਦਾ ਆਟੇ ਦਾ ਵਾ।
ਹਾਂਜੀ, ਆਟੇ ਦਾ ਬੇਸ ਆ ਗਈ ਬੱਚਿਆਂ ਦੀ ਆਈਟਮ ਜੀ।
ਓਏ ਹੋਏ ਮਹਾਰਾਜ, ਤੁਸੀਂ ਤੇ ਆਈਟਮ ਤੇ ਆਈਟਮਾਂ ਸੁੱਟੀਆਂ ਜੇ।
ਮੋਮੋਜ ਆ ਗਏ ਜੇ, ਮੋਮੋਜ ਮੋਮੋਜ। ਬਿਲਕੁਲ ਜੀ ਬਿਲਕੁਲ। ਵੇਖੋ ਸਟਫਿੰਗ, ਸਟਫਿੰਗ ਦੇਖੋ ਇਹਨਾਂ ਦੀ, ਪੂਰੀ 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 ਸਬਜ਼ੀਆਂ, ਭਰਪੂਰ ਸਬਜ਼ੀਆਂ ਪਾਈਆਂ।
ਇਹ ਕਾਹਦੀ ਸਟਫਿੰਗ ਆ? ਓਏ ਹੋਏ, ਵੈਜਿਸ ਪੂਰੀਆਂ ਪਾਈਆਂ ਮਹਾਰਾਜ ਤੁਸੀਂ। ਤੇ ਇੱਧਰ ਕੀ ਜੇ ਹੁਣ?
ਇਹ ਵੀ ਬੱਚਿਆਂ ਦੀ ਪਸੰਦ ਹੀ ਆ ਜੀ, ਬਜ਼ੁਰਗਾਂ ਦੀ, ਬੱਚਿਆਂ ਦੀ ਪਸੰਦ।
ਓਏ ਹੋਏ ਹੋਏ, ਸਵੀਟ ਕਾਰਨ।
ਦੇਸੀ ਘਿਓ 'ਚ ਤਿਆਰ ਹੁੰਦੇ ਪਏ ਜੀ, ਸਵੀਟ ਕਾਰਨ ਨਾਲ।
ਇਹ ਅਮਰੀਕਨ ਕਾਰਨ ਕਿਹੜੇ ਆ?
ਬਿਲਕੁਲ ਜੀ, ਅਮਰੀਕਨ ਨਹੀਂ, ਅਮਰੀਕਨ। ਉਹ ਜੀ ਦੇਖੋ ਟਿੱਕੀ ਦੇਖੋ ਪਹਿਲਾਂ ਜੀ, ਦਾਲ ਵਾਲੀ ਟਿੱਕੀ ਜੀ,
ਓਏ ਹੋਏ ਹੋਏ, ਲੱਛੇਦਾਰ ਪੂਰੀ।
ਲੱਛੇਦਾਰ ਤੇ ਚਟਨੀ ਵੀ ਫਰੈਸ਼ ਤੇਲ ਆ ਜੀ।
ਵਾਹ ਬਈ ਵਾਹ। ਤੇ ਇੱਧਰ ਮਹਾਰਾਜ ਤੇਲ ਵੀ ਵੇਖੋ ਪੂਰਾ ਫਰੈਸ਼ ਜੇ ਹੈ।
ਹਾਂਜੀ, ਇੱਧਰ ਚਟਨੀ ਦੇਖੋ ਗੁੜ ਦੀ ਜੀ, ਟੌਪ ਦੀ ਚਟਨੀ।
ਅੱਛਾ, ਇਹ ਗੁੜ ਦੀ ਚਟਨੀ ਦਿੰਦੇ ਨਾਲ।
ਹਾਂਜੀ ਹਾਂਜੀ, ਬਾਕੀ ਪੁਦੀਨੇ ਦੀ ਚਟਨੀ ਦੇਖੋ।
ਓਏ ਹੋਏ ਹੋਏ, ਇਹਦਾ ਨਾਲ ਜੇ ਇੱਧਰ ਮੂਲੀ।
ਹਾਂਜੀ, ਮੂਲੀ ਨਾਲ ਪੂਰਾ ਪਿਆਜ਼ ਪੂਜ ਪਾ ਕੇ। ਹਾਂਜੀ, ਇਹ ਸਿਹਤ ਨਾਲ ਖਿਲਵਾੜ ਨਹੀਂ ਜੀ ਹੈਗਾ।
ਮਹਾਰਾਜ ਤੁਸੀਂ ਤੇ ਜਿਹੜੇ ਵੀਡੀਓ ਵੇਖਣ ਡਏ ਆ ਨਾ, ਮੂੰਹ 'ਚ ਪਾਣੀ ਲਿਆ ਦੇਣਾ ਵਾ।
ਬਿਲਕੁਲ ਜੀ।